ਜੇ ਤੁਸੀਂ ਵੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਇਹ ਸਮਾਂ ਬਿਲਕੁਲ ਠੀਕ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਮੈਂ ਇਹ ਗੱਲ ਇਸ ਲਈ ਕਹੀ ਆ ਕਿਉਂਕਿ ਸੋਨੇ ਚਾਂਦੀ ਦੀ ਕੀਮਤਾਂ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਦੱਸ ਦਈਏ ਕਿ ਜਦੋਂ ਤਿਉਹਾਰ ਸੀ ਉਦੋਂ ਤਾਂ ਸੋਨੇ ਚਾਂਦੀ ਦਾ ਰੇਟ ਪੂਰਾ ਜਿਹੜਾ ਕਿ ਚੜਿਆ ਹੋਇਆ ਸੀ, ਪਰ ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ 7 ਦਿਨਾਂ ਦੇ ਵਿੱਚ ਸੋਨੇ ਚਾਂਦੀ ਦਾ ਰੇਟ ਕਾਫੀ ਜ਼ਿਆਦਾ ਗਿਰਿਆ ਹੈ, ਜਿਸ ਦੇ ਕਰਕੇ ਜਿਹੜੇ ਲੋਕੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਸੀ ਉਹਨਾਂ ਦੇ ਲਈ ਕਾਫੀ ਜ਼ਿਆਦਾ ਸੌਖਾ ਹੋ ਗਿਆ। ਜੇ ਗੱਲ ਕਰੀਏ ਕੀਮਤਾਂ ਦੀ ਤਾਂ ਦੱਸ ਦਵਾਂ ਕਿ ਕੀਮਤਾਂ ਦੇ ਵਿੱਚ ਸੋਨੇ ਦੀ ਜੇ ਗੱਲ ਕਰੀਏ ਤਾਂ 7 ਦਿਨਾਂ ਦੇ ਵਿੱਚ ਸੋਨਾ ਜਿਹੜਾ ਕਿ 9356 ਰੁਪਏ ਜਿਹੜਾ ਕਿ ਇਸ ਦੀ ਰੇਟ ਦੀ ਗਿਰਾਵਟ ਆਈ ਹੈ। ਉੱਥੇ ਹੀ ਦੱਸ ਦੇਵਾਂ ਕਿ ਚਾਂਦੀ 31,000 ਰੁਪਏ ਡਿੱਗੀ ਹੈ। ਜੇ ਦੱਸ ਦਈਏ ਇਸ ਹਫਤੇ ਜਿਹੜੇ ਕਿ 31,000 ਰੁਪਏ ਚਾਂਦੀ ਦੇ ਕੀਮਤ ਦੇ ਵਿੱਚ ਵੱਡੀ ਗਿਰਾਵਟ ਆਈ ਹੈ, ਉੱਥੇ ਹੀ ਸੋਨੇ ਦੀ ਕੀਮਤ 9356 ਰੁਪਏ ਡਿੱਗ ਚੁੱਕੀ ਆ ਤੇ ਉੱਥੇ ਹੀ ਇੱਕ ਹਫਤੇ ਦੇ ਵਿੱਚ 1,21,518 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ ਸੋਨੇ ਦੀ ਕੀਮਤ। ਤੇ ਇਸ ਦੇ ਨਾਲ ਦੱਸ ਦਵਾਂ, ਇੱਕ ਦਿਨ ਦੇ ਵਿੱਚ ਸੋਨਾ 1836 ਰੁਪਏ ਤੇ ਚਾਂਦੀ 4417 ਰੁਪਏ ਡਿੱਗੀ ਹੈ। ਜੇ ਦੱਸ ਦਈਏ ਇਹ ਜਿਹੜੀ ਚਾਂਦੀ ਦੀ ਕੀਮਤ ਦੇ ਵਿੱਚ ਵੱਡੀ ਗਿਰਾਵਟ ਆਈ ਆ। ਜੇ ਤੁਸੀਂ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਇਸ ਵੇਲੇ ਜਿਹੜੇ ਰੇਟ ਕਾਫੀ ਜ਼ਿਆਦਾ ਗਿਰੇ ਹੋਏ ਨੇ, ਤੁਸੀਂ ਜਾ ਕੇ ਖਰੀਦ ਸਕਦੇ ਹੋ।